ਰਾਵਣ ਕਿੰਨਾ ਕੁ ਵੱਡਾ ਸੀ, ਕਬੀਰ ਸਾਹਿਬ ਦੇ ਇੱਕ ਸ਼ਬਦ ਵਿੱਚ ਮਹਾਰਾਜ ਨੇ ਕਿਹਾ, ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੈ ਰਾਵਣ ਘਰ ਖਬਰ ਨਾ ਪਾਈ। ਰਾਵਣ ਇੰਨਾ ਕੁ ਵੱਡਾ ਸੀ, ਇਹ ਭਗਤ ਕਬੀਰ ਜੀ ਦੇ ਸ਼ਬਦ ਵਿੱਚ ਆਇਆ, ਕਹਿੰਦਾ ਲੰਕਾ ਸਾ ਕੋਟ, ਸੋਨੇ ਦੀ ਲੰਕਾ ਸੀ ਉਹਦੀ, ਸਮੁੰਦ ਸੀ ਖਾਈ, ਸਮੁੰਦਰ ਦੇ ਵਿੱਚ ਸੀ ਲੰਕਾ। ਵੀ ਜੇ ਲੰਕਾ ਨੂੰ ਕਿਸੇ ਨੇ ਜਾਣਾ ਹੁੰਦਾ ਸੀ, ਰਾਹ 'ਚ ਸਮੁੰਦਰ ਪੈਂਦਾ ਸੀ। ਸਮੁੰਦਰ ਪੈਂਦਾ ਵੀ ਪਤਾ ਕਿੰਨਾ? ਨੌ ਸੌ ਕਿਲੋਮੀਟਰ। ਹੁਣ ਕਈ ਕਹਿੰਦੇ ਵੀ ਰਾਮਚੰਦਰ ਮਹਾਰਾਜ ਭਗਵਾਨ ਨਹੀਂ, ਪੰਜ ਦਿਨ ਦੇ ਵਿੱਚ ਪੁਲ ਬਣਾਇਆ ਸੀ ਉਹਨਾਂ ਨੇ, ਨੌ ਸੌ ਕਿਲੋਮੀਟਰ, ਸੌ ਯੋਜਨ ਸਮੁੰਦਰ ਦੱਸਿਆ ਜਿਹੜਾ ਪੁਲ ਬਣਿਆ। ਹੁਣ ਤੋੜਤਾ ਵੀ ਕੋਈ ਲੰਕਾ ਨਾ ਚਲਿਆ ਜਾਵੇ ਪੁਲ ਦੇ ਉੱਤੋਂ। ਸਾਧ ਸੰਗਤ, ਰਾਵਣ ਦੇ ਬਾਰੇ ਭਗਤ ਕਬੀਰ ਜੀ ਮਾਤਾ ਲੋਈ ਦੇ ਪਰਥਾਏ ਸ਼ਬਦ ਕਹਿੰਦੇ, ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੈ ਰਾਵਣ ਕਰ ਖਬਰ ਨਾ ਪਾਈ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਤੈ ਰਾਵਣ ਕਰ ਦੀਆ ਨਾ ਬਾਤੀ। ਇੱਕ ਲੱਖ ਤਾਂ ਪੁੱਤਰ ਸੀ ਰਾਵਣ ਦਾ, ਸਵਾ ਲੱਖ ਸੀ ਪੋਤਰਾ, ਨਾਤੀ ਕਹਿੰਦੇ ਪੋਤਰਾ। ਸਵਾ ਦੋ ਲੱਖ ਫੌਜ ਉਹਦੀ ਘਰ ਦੀ ਸੀ ਰਾਵਣ ਦੀ, ਸਵਾ ਦੋ ਲੱਖ ਫੌਜ ਉਹਦੀ ਘਰ ਦੀ ਸੀ। ਤੇ ਮਹਾਰਾਜ ਭਗਤ ਕਬੀਰ ਜੀ ਕਹਿੰਦੇ, ਚੰਦ ਸੂਰਜ ਜਾਂ ਕੇ ਤਪਤ ਰਸੋਈ, ਬਸੰਤਰ ਜਾਂ ਕੇ ਕੱਪੜੇ ਧੋਈ। ਇਹ ਭਗਤ ਕਬੀਰ ਜੀ ਦਾ ਸ਼ਬਦ ਆ। ਜਦੋਂ ਦਬਕਾ ਮਾਰਦਾ ਸੀ ਨਾ ਰਾਵਣ, ਚੰਦਰਮਾ ਸੂਰਜ ਉਹਦੀ ਰਸੋਈ ਬਣਾਉਂਦੇ ਸੀ ਦੇਵਤੇ। ਇਹ ਸ਼ਬਦ ਦੇ ਵਿੱਚ ਆ, ਕੋਈ ਆਪਣੇ ਕੋਲੋਂ ਥੋੜਾ ਬੋਲ ਰਹੇ ਆ ਆਪਾਂ, ਇਹ ਸ਼ਬਦ ਦੇ ਵਿੱਚ ਆ। ਜਿਹੜਾ ਬਸੰਤਰ ਕਹਿੰਦੇ ਆ ਅਗਨ ਦੇਵਤਾ, ਅਗਨ ਦੇਵਤਾ ਉਹਦੇ ਕੱਪੜੇ ਧੋਂਦਾ ਸੀ, ਇੰਨੇ ਡਰਦੇ ਸੀ। ਦੇਖੋ ਕਿੰਨੀ ਭਗਤੀ ਕੀਤੀ ਹੋਣੀ। ਗੁਰਮਤਿ ਰਾਮੈ ਨਾਮ ਵਸਾਈ, ਅਸਤਰ ਰਹੂ ਨ ਕਤਹੂ ਜਾਈ। ਕਹਿਤ ਕਬੀਰ ਸੁਨੋ ਰੇ ਲੋਈ, RAM ਨਾਮ ਬਿਨ ਮੁਕਤ ਨਾ ਹੋਈ। ਭਗਤ ਕਬੀਰ ਜੀ ਕਹਿੰਦੇ ਮਾਤਾ ਲੋਈ ਨੂੰ, ਕਹਿੰਦੇ ਲੋਈ ਕਿੰਨਾ ਵੱਡਾ ਦੇਖੋ ਰਾਵਣ, ਦੁਨੀਆ ਤੇ ਉਹਨੇ ਰਾਜ ਕੀਤਾ। ਪੰਜ ਛੇ ਸੌ ਸਾਲ ਉਮਰ ਸੀ ਰਾਵਣ ਦੀ, ਪੰਜ ਸੌ ਛੇ ਸੌ ਸਾਲ। ਸਾਧ ਸੰਗਤ, ਦੇਵਤੇ ਵੀ ਡਰਦੇ, ਸਵਾ ਦੋ ਲੱਖ ਘਰ ਦੀ ਫੌਜ ਹੈ, ਸੋਨੇ ਦੀ ਲੰਕਾ। ਕਬੀਰ ਸਾਹਿਬ ਕਹਿੰਦੇ ਵੀ ਗਲਤੀ ਕੀਤੀ, ਸਾਧੂਆਂ ਨੂੰ ਦੁਖੀ ਕੀਤਾ, ਜ਼ੁਲਮ ਕੀਤਾ, ਫਿਰ ਭਗਵਾਨ ਨੂੰ ਆਉਣਾ ਪਿਆ। ਹੁਣ ਜਿਹੜੇ ਦੇਵਤੇ ਵੀ ਡਰਦੇ, ਉਹਨੂੰ ਕੌਣ ਮਾਰੇਗਾ? ਦੇਵਤੇ ਵੀ ਡਰਦੇ ਨੇ, ਚੰਦਰਮਾ ਸੂਰਜ ਵੀ ਡਰਦੇ, ਬਸੰਤਰ ਵੀ ਡਰਦਾ। ਹੁਣ ਸ਼ਨੀ ਦੇਵਤਾ ਤੋਂ ਦੁਨੀਆ ਡਰਦੀ ਹੈ, ਸ਼ਨੀ ਦੇਵਤਾ, ਉਹਨੇ ਸ਼ਨੀ ਦੇਵਤੇ ਨੂੰ ਪੁੱਠਾ ਬੰਨਿਆ ਹੋਇਆ ਸੀ। ਜਿਹੜਾ ਕਾਲ ਆ ਉਹ ਪਾਵੇ ਨਾਲ ਬੰਨਿਆ ਹੋਇਆ ਸੀ। ਹੁਣ ਉਹਨੂੰ ਕੌਣ ਮਾਰੇਗਾ?
ਬੜਾ ਹਾਸਾ ਆਉਂਦਾ ਮੈਨੂੰ ਦੁਨੀਆ ਤੇ ਵੀ ਭਗਵਾਨ ਨੂੰ ਭਗਵਾਨ ਨਹੀਂ ਕਹਿੰਦੇ, ਇਹਦਾ ਦਸ਼ਰਥ ਦਾ ਮੁੰਡਾ ਹੈ ਜੀ। ਲਓ ਦੱਸੋ ਜੀ। ਸਾਧ ਸੰਗਤ, ਭੱਟਾਂ ਨੇ ਗੁਰਬਾਣੀ ਦੇ ਵਿੱਚ ਕਿਹਾ, ਸਤਯੁਗ ਤੇ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੈ ਤੈ ਮਾਣਿਓ ਰਾਮ ਰਘਵੰਸ ਕਹਾਇਓ। ਲੈ ਭੱਟ ਕਹਿ ਰਹੇ ਵੀ ਰਾਮਚੰਦਰ ਮਹਾਰਾਜ ਭਗਵਾਨ ਨੇ, ਆਪਾਂ ਨਹੀਂ ਮੰਨਦੇ, ਮੰਨਣਾ ਵੀ ਨਹੀਂ ਚਾਹੀਦਾ। ਜਿਹੜੇ ਛਿਆਨਵੇਂ ਕਰੋੜ ਵੀਹ ਲੱਖ ਨਰਕ ਹੈ ਨਾ, ਜਿਹੜੇ ਮੰਨਦੇ ਨਹੀਂ ਉਹਨਾਂ ਨੇ ਭਰਨੇ ਨੇ। ਇਹ ਛਿਆਨਵੇਂ ਕਰੋੜ ਵੀਹ ਲੱਖ ਨਰਕ ਹੁਣ ਭਰਨਗੇ ਕਲਿਯੁਗ ਦੇ ਵਿੱਚ। ਵਧੀਆ ਮੰਨਣਾ ਨਹੀਂ ਚਾਹੀਦਾ ਭਗਵਾਨ, ਭਗਵਾਨ ਮੰਨਣ ਦੀ ਥੋੜਾ ਨਾ ਮੰਨੋ। ਇਹਦਾ ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਫਾਇਦਾ ਪਤਾ ਕੀ ਮਿਲਣਾ? ਛਿਆਨਵੇਂ ਕਰੋੜ ਵੀਹ ਲੱਖ ਜੀਵ ਰਾਜੇ ਜਨਕ ਜੀ ਨੇ ਖਾਲੀ ਕੀਤੇ ਸੀ, ਆ ਹੁਣ ਭਰ ਰਹੇ ਨੇ, ਉਹ ਭਰਨਗੇ। ਤੇ ਭੱਟ ਕਹਿੰਦੇ ਤ੍ਰੇਤੈ ਤੈ ਮਾਣਿਓ ਰਾਮ ਰਘਵੰਸ ਕਹਾਇਓ, ਦੁਆਪਰ ਕ੍ਰਿਸ਼ਨ ਮਰਾਰ ਕੰਸ ਕਿਰਤਾਰਤ ਕੀਓ, ਉਗਰਸੈਨ ਕੋ ਰਾਜ। ਕ੍ਰਿਸ਼ਨ ਮਹਾਰਾਜ ਜੀ ਦਾ ਨਾਨਾ ਜੀ ਸੀ ਉਗਰਸੈਨ ਰਾਜਾ, ਉਹਨੂੰ ਆਪਣੇ ਨਾਨੇ ਨੂੰ ਰਾਜ ਦਿੱਤਾ ਕ੍ਰਿਸ਼ਨ ਮਹਾਰਾਜ ਨੇ। ਕੰਸ ਨੂੰ ਮਾਰਿਆ, ਕੰਸ ਜ਼ੁਲਮ ਕਰਦਾ ਸੀ, ਭਗਵਾਨ ਜੀ ਆਏ ਭਗਤਾਂ ਨੂੰ ਤਾਰਨ ਵਾਸਤੇ। ਕਲਿਯੁਗ ਪ੍ਰਮਾਣ, ਹੁਣ ਧਿਆਨ ਨਾਲ ਸੁਣਿਓ, ਕਲਿਯੁਗ ਦੇ ਵਿੱਚ ਗੱਦੀ ਕਿਹਦੇ ਕੋਲ ਆ? ਕਲਿਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਵਚਲ ਅਟਲ ਆਦ ਪੁਰਖ ਫਰਮਾਇਓ। ਹੁਣ ਗੱਦੀ ਕਿਹਦੇ ਕੋਲ ਆ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੱਜ ਕੇ ਆਖੋ ਸਤਿਨਾਮ
ਸਤਿਨਾਮ ਸ਼੍ਰੀ ਵਾਹਿਗੁਰੂ।
ਹੁਣ ਇਸ ਟਾਈਮ ਗੱਦੀ ਤੇ ਬਿਰਾਜਮਾਨ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਨੇ, ਇਹ ਕਲਿਯੁਗ ਦੇ ਗੁਰੂ। ਕਲਿਯੁਗ ਦੇ ਗੁਰੂ ਕੌਣ? ਗੁਰੂ ਨਾਨਕ ਸਾਹਿਬ। ਕਲ ਕਲਿਯੁਗ ਦੇ ਗੁਰੂ ਕੌਣ ਨੇ? ਗੁਰੂ ਰਾਮਦਾਸ ਮਹਾਰਾਜ। ਕਲਿਯੁਗ ਦੇ ਗੁਰੂ ਕੌਣ ਨੇ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ। ਜਿਹੜਾ ਅੱਜ ਦੇ ਸਮੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜ ਗਿਆ, ਬਾਣੀ ਨਾਲ ਜੁੜ ਗਿਆ, ਉਹਦਾ ਹੀ ਬਚਾਅ ਹੋਣਾ, ਨਹੀਂ ਤਾਂ ਬਚਾਅ ਨਹੀਂ ਹੋਣਾ। ਬਹੁਤ ਔਖਾ ਕੰਮ ਹੈ। ਕਲਿਯੁਗ ਨੇ ਛੱਡਣਾ ਨਹੀਂ ਹੈ, ਮਾਇਆ ਨੇ ਨਹੀਂ ਛੱਡਣਾ। ਸਾਧ ਸੰਗਤ, ਅੱਗੇ ਜਿਹੜਾ ਧੁੰਦੂਕਾਰ ਵਰਤਣਾ, ਉਹਦੇ ਵਿੱਚ ਉਹੀ ਬਚੇਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੋਏਗਾ।